Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਪਟਿਆਲਾ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਪੇਪਰ ਮਿਲ ਨੂੰ ਅੱਗ ਲੱਗ ਚੁੱਕੀ ਹੈ ਔਰ ਅੱਗ ਲੱਗਣ ਦੇ ਨਾਲ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ ਔਰ ਵੀਹ ਘੰਟਿਆਂ ਤੋਂ ਲਗਾਤਾਰ ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਚਾਲੀ ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇਸ ਦੇ ਉੱਪਰ ਲੱਗ ਚੁੱਕੀਆਂ ਨੇ। ਚਾਲੀ ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਇਸ ਅੱਗ ਤੇ ਕਾਬੂ ਪਾਇਆ ਔਰ ਲੱਖਾਂ ਕਰੋੜਾਂ ਰੁਪਏ ਦਾ ਸਮਾਨ ਇਸ ਪੇਪਰ ਮਿਲ ਦਾ ਸੜ ਕੇ ਸੁਆਹ ਹੋ ਚੁੱਕਿਆ ਹੈ। ਕਾਰਨ ਕੀ ਰਹੇ ਨੇ? ਪੇਪਰ ਮਿਲ ਦੇ ਵਿੱਚ ਅੱਗ ਕਿਉਂ ਲੱਗੀ ਹੈ? ਕੋਈ ਸ਼ਾਰਟ ਸਰਕਟ ਹੋਣ ਦੇ ਕਾਰਨ ਅੱਗ ਲੱਗ ਚੁੱਕੀ ਹੈ ਜਾਂ ਫਿਰ ਹੋਰ ਕੋਈ ਕਾਰਨ ਹੈ? ਤਾਂ ਤਮਾਮ ਜਾਣਕਾਰੀ ਜਿਹੜੀ ਹੈ ਮੇਰੇ ਸਹਿਯੋਗੀ ਕਵਲ ਤੋਂ ਪ੍ਰਾਪਤ ਕਰਾਂਗੇ। ਤਾਂ ਮੇਰੇ ਸਹਿਯੋਗੀ ਜੁੜ ਚੁੱਕੇ ਨੇ Live. ਕਵਲ, ਕੀ ਕੋ ਜਾਣਕਾਰੀ ਹੈ? ਪੇਪਰ ਮਿਲ ਨੂੰ ਭਿਆਨਕ ਅੱਗ ਲੱਗੀ ਹੈ, ਲਗਾਤਾਰ ਵੀਹ ਘੰਟੇ ਹੋ ਚੁੱਕੇ ਨੇ, ਅੱਗ ਦੇ ਉੱਪਰ ਕਾਬੂ ਹੁਣ ਤੱਕ ਪਾ ਲਿਆ ਗਿਆ ਹੈ ਕਿ ਅਜੇ ਵੀ ਚੱਲ ਰਿਹਾ ਹੈ?
ਜੀ ਬਿਲਕੁਲ ਜਸਪਾਲ, ਦੱਸ ਦਈਏ ਕਿ ਪਰਸੋਂ ਰਾਤ ਤੋਂ ਜਿਹੜੀ ਇਹ ਅੱਗ ਲੱਗੀ ਹੋਈ ਹੈ, ਤਕਰੀਬਨ ਜਿਹੜੀ ਗਿਆਰਾਂ ਵਜੇ ਅੱਗ ਲੱਗੀ ਸੀ, ਲੇਕਿਨ ਜਿਹੜੀ ਫਾਇਰ ਬ੍ਰਿਗੇਡ ਨੂੰ ਸੂਚਨਾ ਜਿਹੜੀ ਹੈ ਇੱਕ ਵਜੇ ਦੇ ਕਰੀਬ ਮਿਲਦੀ ਹੈ। ਤਾਂ ਲਗਾਤਾਰ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੇਪਰ ਮਿਲ ਜਿਹੜੀ ਹੈ ਡੀਐਸਜੀ ਪੇਪਰ ਮਿਲ ਹੈ, ਭਾਨਰੀ ਪਿੰਡ ਹੈ ਜਿੱਥੇ ਪੇਪਰ ਮਿਲ ਹੈ। ਤਾਂ ਪੇਪਰ ਮਿਲ ਦੇ ਵਿੱਚ ਕਾਫੀ ਕੁਝ ਉੱਥੇ ਕਹਿ ਸਕਦੇ ਹਾਂ ਆਪਾਂ ਪੇਪਰ ਹੁੰਦੇ ਨੇ, ਉਸ ਨੂੰ ਰੀਨਿਊ ਕੀਤਾ ਜਾਂਦਾ ਹੈ, ਤਾਂ ਉਸ ਦਾ ਕੰਮ ਚੱਲਦਾ ਸੀਗਾ। ਸ਼ੋਰਟ ਸਰਕਟ ਦੇ ਨਾਲ ਉੱਥੇ ਅੱਗ ਲੱਗੀ। ਇਸ ਤੋਂ ਪਹਿਲਾਂ ਵੀ ਜਿਹੜਾ ਪਿਛਲੇ ਸਾਲ ਵੀ ਅੱਗ ਲੱਗ ਚੁੱਕੀ ਹੈ ਉਸ ਪੇਪਰ ਮਿਲ ਦੇ ਵਿੱਚ, ਉਸ ਤੋਂ ਪਿਛਲੇ ਸਾਲ ਵੀ ਲੱਗ ਚੁੱਕੀ ਹੈ। ਤਾਂ ਹਰ ਸਾਲ ਜਿਹੜੀ ਇਹ ਅੱਗ ਲੱਗਦੀ ਹੈ, ਲੇਕਿਨ ਇੱਕ ਕਾਰਨ ਜਿਹੜਾ ਹਰ ਥਾਂ ਤੇ ਜਿਹੜਾ ਇਹ ਸਾਹਮਣੇ ਆਉਂਦਾ ਅੱਗ ਲੱਗੀ ਹੈ। ਇਸ ਵਾਰ ਜਿਹੜੀ ਅੱਗ ਲੱਗੀ ਹੈ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਅੱਗ ਲੱਗੀ ਹੈ, ਜਿਸ ਦੇ ਨਾਲ ਕਰੋੜਾਂ ਰੁਪਏ ਦਾ ਨੁਕਸਾਨ ਆਪਾਂ ਕਹਿ ਸਕਦੇ ਹਾਂ ਕਿ ਹੋਇਆ। ਹਜੇ ਵੀ ਜਿਹੜੀ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਅੰਦਰ ਜਿਹੜਾ ਦੀ ਗੱਡੀਆਂ ਜਿਹੜੀ ਹਜੇ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਤਕਰੀਬਨ ਜਿਹੜੀ ਚਾਲੀ ਦੀ ਤਕਰੀਬ ਜਿਹੜੀ ਗੱਡੀਆਂ ਨੇ ਫਾਇਰ ਬ੍ਰਿਗੇਡ ਦੀਆਂ ਹੁਣ ਤੱਕ ਲੱਗ ਚੁੱਕੀਆਂ ਨੇ। ਹਾਲੇ ਵੀ ਜਿਹੜੀਆਂ ਗੱਡੀਆਂ ਅੰਦਰ ਜਾ ਰਹੀਆਂ ਨੇ ਬੁਝਾਉਣ ਦਾ, ਕਿਉਂਕਿ ਸ਼ੋਰਟ ਦੱਸਿਆ ਜਾ ਰਿਹਾ ਕਿ ਸ਼ੋਰਟ ਸਰਕਟ ਕਰਕੇ ਜਿਹੜੀ ਇਹ ਅੱਗ ਲੱਗੀ ਹੈ, ਲੇਕਿਨ ਨੁਕਸਾਨ ਕਾਫੀ ਵੱਡਾ ਹੈ, ਕਿਉਂਕਿ ਅੰਦਰ ਕਾਫੀ ਲੋਕ ਕੰਮ ਕਰਦੇ ਨੇ। ਸੱਤ ਸੌ ਦੇ ਕਰੀਬ ਜਿਹੜੇ ਅੰਦਰ ਵਰਕਰ ਨੇ ਉਹ ਇਹਨਾਂ ਦੇ ਕੰਮ ਕਰਦੇ ਨੇ। ਕੰਮ ਹੈ ਜਿੱਥੇ ਅੱਗ ਕਾਫੀ ਭਿਆਨਕ ਹੈ, ਜਿਸ ਦੀਆਂ ਤਸਵੀਰਾਂ ਵੀ ਸਕਰੀਨ ਦੇ ਉੱਪਰ ਆਪਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਅੱਗ ਦਾ ਭਾਂਬੜ ਕਾਫੀ ਮਚਿਆ ਹੋਇਆ ਦਿਖਾਈ ਦੇ ਰਿਹਾ, ਜਿੱਥੇ ਕਹਿ ਸਕਦੇ ਅੱਗ ਲੱਗੀ ਹੈ ਦੱਸਿਆ ਜਾ ਰਿਹਾ ਹੈ।
ਪਰ ਕਵਲ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਪਿਛਲੇ ਸਾਲ ਵੀ ਲੱਗੀ, ਉਦੋਂ ਪਿਛਲੇ ਸਾਲ ਵੀ ਲੱਗੀ ਔਰ ਇਸ ਸਾਲ ਫਿਰ ਲੱਗ ਗਈ ਹੈ, ਤਾਂ ਕੰਪਨੀ ਇਸ ਦੇ ਉੱਪਰ ਧਿਆਨ ਕਿਉਂ ਨਹੀਂ ਦੇ ਪਾ ਰਹੀ? ਕਿਉਂਕਿ ਇਸ ਵਾਰ ਤਾਂ ਚਲੋ ਮੰਨਿਆ ਕਿ ਸ਼ਾਰਟ ਸਰਕਟ ਹੋਇਆ, ਤਾਂ ਪਿਛਲੇ ਵਾਰ ਕੀ ਕਾਰਨ ਰਿਹਾ ਹੈ, ਉਦੋਂ ਪਿਛਲੇ ਵਾਰ ਕੀ ਰਿਹਾ ਹੈ? ਜੇਕਰ ਕੰਪਨੀ ਨੂੰ ਪਤਾ ਹੈ ਕਿ ਇਹ ਲਗਾਤਾਰ ਅੱਗ ਲੱਗ ਰਹੀ ਹੈ ਤੇ ਇਸ ਦੇ ਉੱਪਰ ਕੰਮ ਕਿਉਂ ਨਹੀਂ ਕੀਤਾ ਜਾ ਰਿਹਾ? ਤੁਸੀਂ ਜਿਵੇਂ ਦੱਸ ਰਹੇ ਹੋ ਕਿ ਸੱਤ ਸੌ ਦੇ ਕਰੀਬ ਲਗਭਗ ਅੰਦਰ ਮੁਲਾਜ਼ਮ ਕੰਮ ਕਰ ਰਹੇ ਹੈ, ਤਾਂ ਉਹਨਾਂ ਦੀ ਤਾਂ ਫਿਰ ਜਾਨ ਨੂੰ ਵੀ ਖਤਰਾ ਹੈ ਔਰ ਲੱਖਾਂ ਕਰੋੜਾਂ ਰੁਪਏ ਦਾ ਵੀ ਨੁਕਸਾਨ ਹੋ ਰਿਹਾ ਹੈ।
ਜੀ ਜਸਪਾਲ, ਇਹੋ ਗੱਲ ਜਿਹੜੀ ਹੈ ਇਸ ਡੀਐਸਜੀ ਮਿਲ ਦੇ ਮਾਲਕ ਨੇ ਜਿਹੜਾ ਉਹਨਾਂ ਦੇ ਨਾਲ ਕੋਸ਼ਿਸ਼ ਕੀਤੀ ਗਈ ਸੀ ਗੱਲਬਾਤ ਕਰਨ ਦੀ, ਹਾਲਾਂਕਿ ਉਹ ਕੈਮਰੇ ਸਾਹਮਣੇ ਨਹੀਂ ਆਏ, ਲੇਕਿਨ ਫੋਨ ਦੇ ਉੱਤੇ ਜ਼ਰੂਰ ਉਹ ਦੱਸਦੇ ਹੋਏ ਨਜ਼ਰ ਆ ਰਹੇ ਨੇ ਕਿ ਹਰ ਸਾਲ ਜਿਹੜੀ ਇੱਥੇ ਅੱਗ ਲੱਗੀ ਹੈ, ਪਿਛਲੇ ਸਾਲ ਵੀ ਕੋਈ ਕਾਰਨ ਸੀਗਾ ਜਿਸ ਕਰਕੇ ਅੱਗ ਲੱਗੀ ਸੀਗੀ, ਲੇਕਿਨ ਇਸ ਵਾਰ ਜਿਹੜਾ ਸ਼ੋਰਟ ਸਰਕਟ ਜਿਹੜਾ ਕਾਰਨ ਦੱਸਿਆ ਜਾ ਰਿਹਾ ਹੈ। ਲੇਕਿਨ ਜਿਹੜੇ ਅੰਦਰ ਮੁਲਾਜ਼ਮ ਕੰਮ ਕਰਦੇ ਨੇ, ਵਰਕਰ ਜਿਹੜੇ ਕੰਮ ਕਰਦੇ ਨੇ ਛੋਟੇ ਲੈਵਲ ਦੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਹਰ ਸਾਲ ਜਿਹੜਾ ਕਹਿ ਸਕਦੇ ਆ ਕਿ ਅੱਗ ਲੱਗਦੀ ਹੈ, ਕਿਉਂਕਿ ਇੱਥੇ ਜਿਹੜਾ ਸੇਫਟੀ ਦੀ ਜਿਹੜੀ ਕੋਈ ਗੱਲ ਹੈ ਜਿਹੜੀ ਉਹ ਮੁਹੱਈਆ ਨਹੀਂ ਕਰਵਾਈ ਗਈ ਮੁਲਾਜ਼ਮਾਂ ਵਾਸਤੇ। ਇਸ ਕਰਕੇ ਜਿਹੜਾ ਇੱਥੇ ਵੱਡਾ ਕਾਰਨ ਹੈ ਕਿ ਕੋਈ ਚਾਹੇ ਫਾਇਰ ਦੀ ਗੱਲ ਕਰ ਲਈਏ, ਚਾਹੇ ਹੋਰ ਗੱਲਾਂ ਗੱਲ ਕਰ ਲਈਏ, ਤਾਂ ਕੋਈ ਯੰਤਰ ਜਿਹੜਾ ਇੱਥੇ ਨਹੀਂ ਰੱਖਿਆ ਗਿਆ, ਜਿਸ ਕਰਕੇ ਅੱਗ ਕਾਰਨ ਬਣ ਜਾਂਦੀ ਹੈ ਅੱਗ ਲੱਗਣ ਦਾ ਇੱਥੇ। ਤਾਂ ਇਹ ਕਾਫੀ ਵੱਡਾ ਨੁਕਸਾਨ ਹੈ। ਕਿਹਾ ਜਾ ਰਿਹਾ ਕਿ ਪਿਛਲੇ ਜਿਹੜੀ ਸਮੇਂ ਦੇ ਵਿੱਚ ਅੱਗ ਲੱਗੀ ਹੈ ਉਸ ਤੋਂ ਸਭ ਤੋਂ ਵੱਡਾ ਕਾਰਨ ਜਿਹੜਾ ਇਸ ਵਾਰ ਹੋਇਆ ਕਿ ਸ਼ੋਰਟ ਸਰਕਟ ਦੇ ਨਾਲ ਐਡੀ ਵੱਡੀ ਅੱਗ ਜਿਹੜੀ ਉੱਥੇ ਲੱਗ ਗਈ ਹੈ ਅੰਦਰ ਪੇਪਰ ਮਿਲ ਦੇ ਵਿੱਚ, ਕਿ ਜਿਸ ਦੇ ਨਾਲ ਕਰੋੜਾਂ ਰੁਪਏ ਦਾ ਨੁਕਸਾਨ ਹੈ, ਕਿਉਂਕਿ ਅੱਗ ਇੰਨੀ ਕੁ ਜ਼ਿਆਦਾ ਭਿਆਨਕ ਹੈ ਕਿ ਕਾਫੀ ਸਮਾਂ ਹੋ ਚੁੱਕਿਆ ਅੱਗ ਤੇ ਕਾਬੂ ਪਾਉਂਦਿਆਂ ਨੂੰ। ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ ਵੀ ਜਿਸ ਤਰ੍ਹਾਂ ਦੱਸਿਆ ਗੱਲਬਾਤ ਦੇ ਦੌਰਾਨ ਕਿ ਵੀਹ ਘੰਟੇ ਦਾ ਸਮਾਂ ਹੋ ਚੁੱਕਿਆ ਲਗਾਤਾਰ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਹਾਲੇ ਵੀ ਜਿਹੜੀ ਕੋਸ਼ਿਸ਼ ਜਾਰੀ ਹੈ, ਹਾਲੇ ਵੀ ਕਿਤੇ ਨਾ ਕਿਤੇ ਜਿਹੜੀ ਅੱਗ ਹੈ ਉਹ ਨੀਚੇ ਪੇਪਰਾਂ ਦੇ ਵਿੱਚ ਲੱਗੀ ਹੋਈ ਹੈ, ਜਿਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿਉਂਕਿ ਜਿੱਡੇ ਵੱਡੇ ਪੈਮਾਨੇ ਤੇ ਅਸੀਂ ਦੇਖ ਪਾ ਰਹੇ ਹਾਂ ਕਿ ਕਵਲ ਪੈਮਾਨਾ ਵੀ ਬਹੁਤ ਵੱਡਾ ਹੈ ਔਰ ਬੜੀ ਭਿਆਨਕ ਅੱਗ ਲੱਗੀ ਹੈ, ਤਾਂ ਆਸ-ਪਾਸ ਦੇ ਏਰੀਏ ਦੇ ਵਿੱਚ ਕੋਈ ਹੋਰ ਕੋਈ ਜਾਨੀ ਨੁਕਸਾਨ ਜਾਂ ਫਿਰ ਕੋਈ ਕਿਸੇ ਦੇ ਘਰ ਦਾ ਨੁਕਸਾਨ ਤਾਂ ਨਹੀਂ ਹੋਇਆ?
ਜਸਪਾਲ, ਦੱਸ ਦਈਏ ਕਿ ਇਹ ਫੈਕਟਰੀ ਜਿਹੜੀ, ਇਹ ਗੋਦਾਮ ਜਿਹੜਾ ਬਣਿਆ ਪਿਆ, ਇਹ ਖੇਤਾਂ ਦੇ ਵਿਚਕਾਰ ਬਣਿਆ ਪਿਆ, ਕਿਉਂਕਿ ਆਸੇ-ਪਾਸੇ ਜਿਹੜਾ ਪਿੰਡ ਹੈ ਉਹ ਪਿੰਡ ਅੰਦਰ ਵੜ ਕੇ ਹੈ। ਤਾਂ ਇਹ ਕਹਿ ਸਕਦੇ ਹਾਂ ਕਿ ਕੱਲੀ ਜਿਹੜਾ ਗੋਦਾਮ ਜਿਹੜਾ ਪੇਪਰ ਮਿਲ ਦਾ ਗੋਦਾਮ ਹੈ ਕੱਲਾ ਬਣਿਆ ਹੋਇਆ ਹੈ ਜਿੱਥੇ ਅੱਗ ਲੱਗੀ ਹੈ। ਅੱਗ ਤਕਰੀਬਨ ਜਿਹੜੀ ਹੈ ਗਿਆਰਾਂ ਵਜੇ ਲੱਗ ਚੁੱਕੀ ਸੀਗੀ। ਦੋ ਘੰਟਿਆਂ ਬਾਅਦ ਉੱਥੇ ਫਾਇਰ ਬ੍ਰਿਗੇਡ ਨੂੰ ਜਦੋਂ ਸੂਚਨਾ ਮਿਲਦੀ ਹੈ, ਫਾਇਰ ਬ੍ਰਿਗੇਡ ਉੱਥੇ ਪਹੁੰਚ ਜਾਂਦੀ ਹੈ ਤੇ ਹੁਣ ਤੱਕ ਜਿਹੜਾ ਅੱਗ ਤੇ ਫਿਲਹਾਲ ਜਿਹੜਾ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪਹਿਲਾਂ ਨਾਲੋਂ ਜਿਹੜਾ ਅੱਗ ਦਾ ਪ੍ਰਕੋਪ ਜਿਹੜਾ ਅੱਗ ਦਾ ਪ੍ਰਭਾਵ ਜਿਹੜਾ ਉਹ ਘਟ ਚੁੱਕਿਆ ਹੈ, ਕਿਉਂਕਿ ਹੁਣ ਕਾਫੀ ਗੱਡੀਆਂ ਜਿਹੜਾ ਇਸਤੇਮਾਲ ਹੋ ਚੁੱਕੀਆਂ ਨੇ, ਚਾਲੀ ਦੇ ਕਰੀਬ ਹਾਲੇ ਤੱਕ ਗੱਡੀਆਂ ਲੱਗੀਆਂ ਨੇ, ਹੋਰ ਵੀ ਗੱਡੀਆਂ ਹੁਣ ਤੱਕ ਲੱਗ ਚੁੱਕੀਆਂ ਨੇ। ਦਸ ਦੇ ਕਰੀਬ ਕਿਹਾ ਕਿਹਾ ਜਾ ਰਿਹਾ ਹੈ ਕਿ ਘੱਟੋ ਘੱਟ ਹੁਣ ਤੱਕ ਪੰਜਾਬ ਦੇ ਕਰੀਬ ਪੰਜਾਹ ਦੇ ਕਰੀਬ ਜਿਹੜੀਆਂ ਗੱਡੀਆਂ ਨੇ ਇਸਤੇਮਾਲ ਹੋ ਚੁੱਕੀਆਂ ਨੇ ਫਾਇਰ ਬ੍ਰਿਗੇਡ ਦੀਆਂ। ਤਾਂ ਹਾਲੇ ਵੀ ਜਿਹੜਾ ਅੱਗ ਬੁਝਾਉਣ ਦੀ ਕੋਸ਼ਿਸ਼ ਹੈ ਉਹ ਲਗਾਤਾਰ ਜਾਰੀ ਹੈ।
ਪ੍ਰਸ਼ਾਸਨ ਦੇ ਇਸ ਦੇ ਬਾਬਤ ਕੀ ਕੁਝ ਜਾਣਕਾਰੀ ਜੁਟਾ ਪਾਏ ਆ ਜਾਂ ਪ੍ਰਸ਼ਾਸਨ ਨੇ ਕਿਹੜੀ ਕਾਰਵਾਈ ਕੀਤੀ ਹੈ ਇਸ ਦੇ ਬਾਬਤ?
ਹਾਲਾ ਜਸਪਾਲ, ਹਜੇ ਕਾਰਵਾਈ ਜਿਹੜੀ ਹੈ ਹਲੇ ਕੋਈ ਹੋਈ ਨਹੀਂ ਹੈਗੀ, ਕਿਉਂਕਿ ਹਾਲੇ ਫਿਲਹਾਲ ਅੱਗ ਤੇ ਜਿਹੜਾ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਜਿਹੜਾ ਹੋਰ ਨੁਕਸਾਨ ਹੈ ਉਹ ਹੋਰ ਨਾ ਹੋ ਸਕੇ, ਕਿਉਂਕਿ ਅੰਦਰ ਹਾਲੇ ਵੀ ਕਰੋੜਾਂ ਰੁਪਏ ਦਾ ਜਿਹੜਾ ਸਮਾਨ ਹੈ ਪੇਪਰ ਮਿਲ ਦਾ ਜਿਹੜਾ ਉਹ ਪਿਆ ਹੋਇਆ ਹੈ, ਕਾਫੀ ਕੁਝ ਮਸ਼ੀਨਾਂ ਵੀ ਅੰਦਰ ਪਈਆਂ ਹੋਈਆਂ ਨੇ, ਉਹ ਇਸ ਦੀ ਚਪੇਟ 'ਚ ਨਾ ਆ ਜਾਣ, ਇਸ ਕਰਕੇ ਲਗਾਤਾਰ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲੇ ਪ੍ਰਸ਼ਾਸਨ ਇਸ ਉੱਪਰ ਧਿਆਨ ਦੇਵੇਗਾ, ਦੇਖਣਾ ਹੋਵੇਗਾ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਕਿਉਂਕਿ ਫਾਇਰ ਬ੍ਰਿਗੇਡ ਨੇ ਜ਼ਰੂਰ ਰਿਪੋਰਟ ਬਣਾ ਕੇ ਭੇਜੀ ਜਾਂਦੀ ਹੈ ਫਾਇਰ ਬ੍ਰਿਗੇਡ ਦੀ ਤਰਫ ਤੋਂ। ਹਾਲੇ ਫਾਇਰ ਬ੍ਰਿਗੇਡ ਜਿਹੜੀ ਆ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਅੱਗ ਜਦੋਂ ਬੁਝੇਗੀ ਉਸ ਤੋਂ ਬਾਅਦ ਇੱਕ ਪੂਰੀ ਰਿਪੋਰਟ ਬਣਾ ਕੇ ਜਿਹੜੀ ਹੈ ਪ੍ਰਸ਼ਾਸਨ ਨੂੰ ਭੇਜੀ ਜਾਂਦੀ ਹੈ। ਉਹ ਪ੍ਰਸ਼ਾਸਨ ਉਸ ਉੱਪਰ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ ਉਹ ਆਉਣ ਵਾਲੇ ਸਮਾਂ ਦੱਸੇਗਾ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਭਿਆਨਕ ਅੱਗ ਲੱਗੀ ਹੈ। ਹਾਲਾਂਕਿ ਅੱਗ ਤੇ ਵੀਹ ਘੰਟਿਆਂ ਤੱਕ ਕਾਬੂ ਪਾਇਆ ਗਿਆ। ਫਾਇਰ ਬ੍ਰਿਗੇਡ ਦੀਆਂ ਚਾਲੀ ਦੇ ਕਰੀਬ ਗੱਡੀਆਂ ਲੱਗ ਚੁੱਕੀਆਂ ਨੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਬੜੇ ਭਿਆਨਕ ਤਰੀਕੇ ਦੇ ਨਾਲ ਇਹ ਅੱਗ ਜਿਹੜੀ ਲੱਗੀ ਹੈ। ਹਾਲਾਂਕਿ ਆਸ-ਪਾਸ ਦੇ ਅਸੀਂ ਇਲਾਕੇ ਦੀ ਜੇਕਰ ਗੱਲ ਕਰਦੇ ਹਾਂ ਤਾਂ ਕਿਸੇ ਵੀ ਤਰੀਕੇ ਦਾ ਕੋਈ ਵੀ ਹੋਰ ਜਾਨੀ ਮਾਲੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਕਿਉਂਕਿ ਜਿਵੇਂ ਸਾਡੇ ਸਹਿਯੋਗੀ ਦੱਸ ਰਹੇ ਕਿ ਇਹ ਖੇਤਾਂ ਦੇ ਵਿੱਚ ਅੱਗ ਜਿਹੜੀ ਬਣੀ ਹੋਈ ਹੈ, ਫੈਕਟਰੀ ਖੇਤਾਂ ਦੇ ਵਿੱਚ ਸੀਗੀ, ਤਾਂ ਹੁਣ ਕਾਬੂ ਪਾ ਲਿਆ ਗਿਆ। ਪਰ ਪ੍ਰਸ਼ਾਸਨ ਜ਼ਰੂਰ ਇਸ ਦੇ ਉੱਪਰ ਧਿਆਨ ਦੇ ਰਿਹਾ ਹੈ, ਕਿਉਂਕਿ ਇਸ ਵਾਰ ਵੀ ਲੱਗੀ ਹੈ, ਪਿਛਲੇ ਸਾਲ ਵੀ ਲੱਗੀ ਸੀ, ਉਹ ਤੋਂ ਪਿਛਲੇ ਸਾਲ ਵੀ ਲੱਗੀ। ਤਾਂ ਮੇਨ ਕਾਰਨ ਹੁਣ ਸ਼ਾਰਟ ਸਰਕਟ ਜਿਹੜਾ ਸਾਹਮਣੇ ਆਇਆ। ਤਾਂ ਬਹੁਤ ਬਹੁਤ ਧੰਨਵਾਦ ਕਵਲ ਸਾਡੇ ਨਾਲ ਜੁੜਨ ਦੇ ਵਾਸਤੇ, ਤੁਸੀਂ ਮੇਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਿਆਨਕ ਤਸਵੀਰਾਂ ਨੇ ਔਰ ਜੋ ਮਾਹੌਲ ਹੁਣ ਇੱਥੇ ਬਣਿਆ ਹੋਇਆ ਕਾਫੀ ਵੱਡੇ ਪੈਮਾਨੇ ਤੇ, ਬਹੁਤ ਵੱਡੀ ਮਿੱਲ ਹੈ, ਪੇਪਰ ਮਿੱਲ ਹੈ, ਪੇਪਰ ਦਾ ਸਾਰਾ ਵਰਕ ਇੱਥੇ ਹੁੰਦਾ ਹੈ, ਨਵੇਂ ਪੇਪਰ ਇੱਥੇ ਬਣਦੇ ਨੇ ਔਰ ਬਾਹਰੋਂ ਵੀ ਇੰਪੋਰਟ ਐਕਸਪੋਰਟ ਇੱਥੇ ਹੁੰਦਾ ਹੈ। ਤਾਂ ਪੰਜਾਬ ਦੀ ਜੇਕਰ ਗੱਲ ਕਰਦਾ ਤਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਮਾਲ ਇਸ ਜਗ੍ਹਾ ਤੇ ਉੱਪਰ ਸਪਲਾਈ ਕੀਤਾ ਜਾਂਦਾ। ਤਾਂ ਵੱਡੇ ਪੈਮਾਨੇ ਤੇ ਇਹ ਪੇਪਰ ਮਿਲ ਨੂੰ ਅੱਗ ਲੱਗ ਜਾਂਦੀ ਹੈ। ਸ਼ਾਰਟ ਸਰਕਟ ਇਸ ਦਾ ਕਾਰਨ ਦੱਸਿਆ ਗਿਆ ਹੈ। ਚਾਲੀ ਦੇ ਕਰੀਬ ਗੱਡੀਆਂ ਨੇ ਮਿਲ ਕੇ ਇਸ ਦੀ ਅੱਗ ਜਿਹੜੀ ਬੁਝਾਈ ਹੈ ਔਰ ਅਜੇ ਵੀ ਕਾਬੂ ਪਾਇਆ ਜਾ ਰਿਹਾ। ਕਿਹਾ ਜਾ ਰਿਹਾ ਕਿ ਕੁਝ ਜਗ੍ਹਾ ਅਜੇ ਵੀ ਅੱਗ ਜਿਹੜੀ ਹੈ ਉਹ ਲੱਗੀ ਹੋਈ ਹੈ। ਤਾਂ ਜੇਸੀਬੀਆਂ ਦੇ ਨਾਲ ਜਿਹੜੇ ਪੇਪਰ ਮਿਲ ਦੇ ਢੇਰ ਹੁੰਦੇ ਆ ਉਸ ਨੂੰ ਪਰੇ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿਵੇਂ ਲੱਖਾਂ ਕਰੋੜਾਂ ਦਾ ਸਮਾਨ ਜਿਹੜਾ ਪੇਪਰ ਨੂੰ ਲੈ ਕੇ ਇੱਥੇ ਹੋ ਚੁੱਕਿਆ, ਜਿਹੜਾ ਕਿ ਸੜ ਕੇ ਸਵਾਹ ਹੋ ਚੁੱਕਿਆ ਹੈ, ਸੜ ਕੇ ਰਾਖ ਹੋ ਚੁੱਕਿਆ ਹੈ। ਤਾਂ ਲੱਖਾਂ ਕਰੋੜਾਂ ਦਾ ਸਮਾਨ ਇਸ ਪੇਪਰ ਮਿਲ ਦਾ ਸੜ ਕੇ ਸਵਾਹ ਹੋਇਆ। ਸ਼ਾਰਟ ਸਰਕਟ ਦੇ ਕਾਰਨ ਇਹ ਵੱਡੀ ਅੱਗ ਲੱਗੀ ਹੈ। ਪਟਿਆਲਾ ਦੇ ਪਿੰਡ ਭਾਨਰੀ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਤਾਂ ਇਹ ਰਾਤ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਾਰਨ ਕੀ ਰਹੇ ਨੇ, ਪੇਪਰ ਮਿਲ ਦੇ ਵਿੱਚ ਅੱਗ ਕਿਉਂ ਲੱਗੀ ਹੈ? ਕੋਈ ਸ਼ਾਰਟ